ਲੋੜ ਹੈ, ਕਿਸਾਨਾਂ ਦੀ ਗੱਲ ਕਰਨ ਦੀ ਲੋੜ ਹੈ। ਐਸੇ ਸਾਰੇ ਮਸਲੇ, ਜੇ ਮੈਨੂੰ ਇੱਥੇ ਮੌਕਾ ਮਿਲਦਾ ਲੋਕਾਂ ਦੀ ਵੱਡੇ ਕਚਹਿਰੀ ਦੇ ਵਿੱਚ ਸੇਵਾ ਕਰਨ ਦਾ, ਮੈਂ ਖੁਸ਼ੀ ਨਾਲ ਹਰੇਕ ਦੀ ਆਵਾਜ਼ ਉਠਾਵਾਂਗਾ। ਸਾਡੀ ਗਰੀਬ ਜਨਤਾ ਇੱਥੇ ਬੈਠੀ, ਸਾਡੀ ਓਬੀਸੀ ਐਸਸੀ ਬਰਾਦਰੀ ਇੱਥੇ ਗਰੀਬ ਬੈਠੀ ਹੈ, ਸਾਰੇ ਦੀ ਆਵਾਜ਼ ਬਣ ਕੇ ਮੈਂ ਪੰਜਾਬ ਦਿੱਲੀ ਜਾ ਕੇ ਇਹਨਾਂ ਦੀ ਗੱਲ ਕਰਾਂ।
ਕੇਂਦਰ ਦੀਆਂ ਕਿਹੜੀਆਂ ਸਕੀਮਾਂ ਮੰਨਦੇ ਹੋ ਵੀ ਪੰਜਾਬ ਦੇ ਵਿੱਚ ਆਈਆਂ ਨੇ, ਜਿਹੜੀ ਵਿਕਾਸ ਦੀ ਰਾਜਨੀਤੀ ਦੀ ਗੱਲ ਕੀਤੀ?
ਬਿਆਲੀ ਐਸੀ ਸਕੀਮਾਂ ਹਨ ਕੇਂਦਰ ਦੀ, ਚਾਹੇ ਆਯੁਸ਼ਮਾਨ ਭਾਰਤ ਹੋ, ਚਾਹੇ ਕਿਸਾਨ ਸਮਾਨ ਨਿਧੀ ਯੋਜਨਾ ਹੋ, ਚਾਹੇ ਕੱਚੇ ਘਰਾਂ ਦੀ ਗੱਲ ਹੋ, ਚਾਹੇ ਅੱਜ ਨੀਲੇ ਕਾਰਡਾਂ ਦੀ ਗੱਲ ਹੈ, ਚਾਹੇ ਨਰੇਗਾ ਦੀ ਗੱਲ ਹੈ, ਐਸੇ ਬਿਆਲੀ ਸਕੀਮਾਂ। ਹੁਣ ਵਿਸ਼ਵਕਰਮਾ ਸਕੀਮ ਜੋ ਨਵੀਂ ਪ੍ਰਧਾਨ ਮੰਤਰੀ ਸਾਹਿਬ ਨੇ ਲਾਗੂ ਕੀਤੀ ਹੈ, ਸਾਰੀ ਸਕੀਮਾਂ ਲੋਕਾਂ ਦੇ ਸਾਹਮਣੇ। ਦੇਖੋ, ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਪੰਜਾਬ ਰੁੱਲ ਗਿਆ ਔਰ ਇਸ ਆਮ ਆਦਮੀ ਪਾਰਟੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ। ਮੈਨੂੰ ਖੁਸ਼ੀ ਹੈ ਕਿ ਮੇਰੇ ਵਿਰੋਧੀ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਹਨ, ਉਹ ਕਹਿੰਦੇ ਮੈਂ ਡਿਵੈਲਪਮੈਂਟ ਦੇ ਪਲੈਂਕ ਤੇ ਵੋਟਾਂ ਮੰਗਣੀ, ਕਿਉਂਕਿ ਡਿਵੈਲਪਮੈਂਟ ਤਾਂ ਕੀਤੀ ਨਹੀਂ ਤੇ ਵੋਟ ਉਹ ਮੰਗ ਨਹੀਂ ਸਕਦੇ। ਜੇ ਡਿਵੈਲਪਮੈਂਟ ਤੇ ਮੰਗਣੀ ਹੈ ਤੇ ਮੈਨੂੰ ਇੱਕ ਵਾਅਦਾ ਆਮ ਆਦਮੀ ਪਾਰਟੀ ਦਾ, ਇੱਕ ਵਾਅਦਾ ਦੱਸ ਦੋ ਮੈਨੂੰ। ਤੁਸੀਂ ਕਹੋਗੇ ਬਿਜਲੀ, ਬਿਜਲੀ ਤਾਂ ਪਹਿਲੇ ਪੁਰਾਣੀ ਸਰਕਾਰ ਦੇ ਰਹੀ ਸੀ, ਉਹਨਾਂ ਤੇ ਸਿਰਫ ਮੋੜ ਕੇ, ਜਿਵੇਂ ਅੱਜ ਨੀਲੇ ਕਾਰਡਾਂ ਦੇ ਰਾਹੀਂ ਜੋ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ, ਉਹਦਾ ਦੇਣ ਵਾਲਾ ਤਾਂ ਪ੍ਰਧਾਨ ਮੰਤਰੀ ਹੈ, ਪਰ ਭਗਵੰਤ ਮਾਨ ਸਾਹਿਬ ਆਪਣੀ ਫੋਟੋ ਲਾ ਦਿੰਦਾ। ਤੇ ਇਹ ਹਾਲ ਇੱਥੇ ਹੈ।
ਸੰਤਾਲੀ ਹਜ਼ਾਰ ਨੌਕਰੀਆਂ ਕਹਿੰਦੇ ਨੇ ਜੀ ਦਿੱਤੀਆਂ।
ਉਹ ਯਾਰ, ਕਹਿਣ ਚ ਤਾਂ ਕੁਝ ਵੀ ਕਹਿ ਦੇ, ਕਲਾਕਾਰ ਤਾਂ ਉਹ ਹੈਗਾ ਬਹੁਤ ਵੱਡਾ। ਲੋਕਾਂ ਨੂੰ ਮੈਨੂੰ ਦੱਸੋ, ਸੱਤਰ ਹਜ਼ਾਰ ਨੌਕਰੀਆਂ ਦਿੱਤੀ ਕਿੱਥੇ? ਬੰਦੇ ਖੜੇ ਕਰ ਲਓ। ਅੱਜ ਜੇ ਉਹਨਾਂ ਨੇ ਨੌਕਰੀਆਂ ਦਿੱਤੀ ਹੋਣੀ ਤੇ ਟੈਂਕਾਂ ਤੇ ਕੋਈ ਨਹੀਂ ਖੜਾ ਹੁੰਦਾ।
ਖੰਨਾ ਸਾਹਿਬ, ਉਹ ਵੀ ਕਹਿੰਦੇ ਕਿ ਪੰਦਰਾਂ ਪੰਦਰਾਂ ਲੱਖ ਵੀ ਨਹੀਂ ਆਏ ਜੀ ਖਾਤੇ 'ਚ।
ਬਿਲਕੁਲ, ਪਰ ਜੋ ਖਾਤੇ 'ਚ ਕੰਮ ਕੀਤਾ ਹੈ ਭਗਵਾਨ ਪ੍ਰਾਈਮ ਮਿਨਿਸਟਰ ਸਾਹਿਬ ਨੇ, ਜੋ ਧਨ ਯੋਜਨਾ ਦੇ ਰਾਹੀਂ ਜੋ ਲੋਕਾਂ ਦੇ ਬੈਂਕ ਅਕਾਊਂਟ ਖੁੱਲੇ ਹੈ, ਇੱਕ ਇਤਿਹਾਸਿਕ ਕੰਮ ਕੀਤਾ ਹੈ। ਜੋ ਦਸ ਸਾਲ ਮੋਦੀ ਸਾਹਿਬ ਨੇ ਇਸ ਦੇਸ਼ ਨੂੰ ਇਕੱਠਾ ਕਰਕੇ ਤਿੰਨ ਸੌ ਸੱਤਰ ਤਿੰਨ ਸੌ ਸੱਤਰ ਹਟਾਇਆ, ਸੀ ਏ ਏ ਬਣਾਇਆ, ਇਸ ਦੇਸ਼ ਨੂੰ ਜੋ ਇੱਕ ਕੀਤਾ, ਭਾਰਤ ਮਾਤਾ ਭਾਰਤ ਦੇਸ਼ ਨੂੰ ਮਹਾਨ ਬਣਾਇਆ, ਇਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਦੈਨਿਕ ਸਵੇਰਾ ਥੱਲੇ ਕਰੋ ਬਾਈ।
ਖੰਨਾ ਸਾਹਿਬ, ਕੇਜਰੀਵਾਲ ਦੀ ਮੂੰਹ ਮਿਲਦੀ ਭੈਣ ਸਿੱਪੀ ਸ਼ਰਮਾ ਵੀ ਕਾਂਗਰਸ।
ਅੱਧੇ ਕਾਗਜ਼ ਭਰ ਰਹੀ ਹੈ ਵਿਚਾਰੀ, ਉਹ ਵੀ ਰੁਲੀ ਪਈ ਹੈ। ਔਰ ਕੇਜਰੀਵਾਲ ਕਹਿੰਦਾ ਸੀ ਮੇਰੀ ਬਹਿਨ ਹੈ। ਜੇ ਇਹਦਾ ਉਹਦੀ ਬਹਿਨ ਦਾ ਇਹ ਹਾਲ ਹੈ ਤੇ ਆਮ ਆਦਮੀ ਦਾ ਕੀ ਹਾਲ ਰਹਿਣਾ? ਬਿਲਕੁਲ ਸਹੀ ਸਵਾਲ ਹੈ।
ਖੰਨਾ ਸਾਹਿਬ, ਆਮ